ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕੈਨੇਡਾ ਆਉਣ ਵਾਲੇ ਹਰ ਵਿਦਿਆਰਥੀ ਦਾ ਸਭ ਤੋਂ ਵੱਡਾ ਸੁਪਨਾ ਹੁੰਦਾ ਹੈ ਕਿ ਉਹ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉੱਥੇ ਪੱਕਾ ਹੋ ਜਾਵੇ। ਇਹੀ ਕਾਰਨ ਹੈ ਕਿ ਵਿਦਿਆਰਥੀ ਲੱਖਾਂ ਰੁਪਏ ਖਰਚ ਕਰਕੇ ਕੈਨੇਡਾ ਵਰਗੇ ਵਿਕਸਿਤ ਦੇਸ਼ਾਂ ਵਿੱਚ ਆਉਂਦੇ ਹਨ। ਚੰਗੀ ਗੱਲ ਇਹ ਹੈ ਕਿ ਕੈਨੇਡਾ ਸਰਕਾਰ ਵਿਦੇਸ਼ੀ ਵਿਦਿਆਰਥੀਆਂ ਨੂੰ ਪੀਆਰ ਲੈਣ ਲਈ ਕਈ ਸੁਨਹਿਰੇ ਮੌਕੇ ਦਿੰਦੀ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਉਹਨਾਂ ਪੰਜ ਖਾਸ ਤਰੀਕਿਆਂ ਬਾਰੇ ਦੱਸਾਂਗੇ ਜਿਨ੍ਹਾਂ ਦੀ ਮਦਦ ਨਾਲ ਤੁਸੀਂ ਆਸਾਨੀ ਨਾਲ ਕੈਨੇਡਾ ਵਿੱਚ ਪੀਆਰ ਹਾਸਲ ਕਰ ਸਕਦੇ ਹੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। Co-op ਪ੍ਰੋਗਰਾਮ ਦਾ ਫਾਇਦਾ ਸਭ ਤੋਂ ਪਹਿਲਾ ਤਰੀਕਾ ਕੀ ਹੈ? Co-op ਪ੍ਰੋਗਰਾਮ ਵਿੱਚ ਦਾਖਲ ਲੈਣਾ। ਕੈਨੇਡਾ ਦੀ ਜੌਬ ਮਾਰਕੀਟ ਵਿੱਚ ਪਹਿਲੀ ਵਾਰ ਐਂਟਰੀ ਲੈਣੀ ਕਾਫੀ ਮੁਸ਼ਕਲ ਹੁੰਦੀ ਹੈ, ਪਰ Co-op ਪ੍ਰੋਗਰਾਮ ਰਾਹੀਂ ਵਿਦਿਆਰਥੀ ਪੜ੍ਹਾਈ ਦੇ ਨਾਲ-ਨਾਲ ਕੰਮ ਕਰਨ ਦਾ ਤਜਰਬਾ ਹਾਸਲ ਕਰ ਲੈਂਦੇ ਹਨ। ਜੇਕਰ ਤੁਸੀਂ ਆਪਣੀ ਪਲੇਸਮੈਂਟ ਦੌਰਾਨ ਚੰਗਾ ਪ੍ਰਦਰਸ਼ਨ ਕਰਦੇ ਹੋ, ਤਾਂ ਉਹੀ ਕੰਪਨੀ ਤੁਹਾਨੂੰ ਗ੍ਰੈਜੂਏਸ਼ਨ ਤੋਂ ਬਾਅਦ ਪੱਕੀ ਨੌਕਰੀ ਦੇ ਸਕਦੀ ਹੈ। ਕੈਨੇਡਾ ਵਰਕ ਐਕਸਪੀਰੀਅੰਸ ਹੋਣ ਨਾਲ ਐਕਸਪ੍ਰੈਸ ਐਂਟਰੀ ਵਿੱਚ ਤੁਹਾਡੇ ਪੁਆਇੰਟ ਵੱਧ ਜਾਂਦੇ ਹਨ ਅਤੇ ਪੀਆਰ ਦੀ ਸੰਭਾਵਨਾ ਕਈ ਗੁਣਾ ਵੱਧ ਜਾਂਦੀ ਹੈ। ਦੂਜਾ ਤਰੀਕਾ ਹੈ ਵਰਕ ਪਰਮਿਟ ਐਕਸਪੀਰੀਅੰਸ ਇਕੱਠਾ ਕਰਨਾ। ਕੈਨੇਡਾ ਵਿੱਚ ਜਿਨ੍ਹਾਂ ਵਿਦਿਆਰਥੀਆਂ ਕੋਲ ਸਥਾਨਕ ਕੰਮ ਦਾ ਤਜਰਬਾ ਹੁੰਦਾ ਹੈ, ਉਹਨਾਂ ਨੂੰ ਪੰਜਾਹ ਵਾਧੂ ਸੀਆਰਐਸ ਪੁਆਇੰਟ ਮਿਲਦੇ ਹਨ। ਤੁਸੀਂ ਫੁੱਲ-ਟਾਈਮ ਸਟੂਡੈਂਟ ਰਹਿੰਦੇ ਹੋਏ ਵੀ ਛੁੱਟੀ ਦੌਰਾਨ ਜਾਂ ਰਿਮੋਟ ਜੌਬ ਰਾਹੀਂ ਤਜਰਬਾ ਹਾਸਲ ਕਰ ਸਕਦੇ ਹੋ। ਇਹ ਐਕਸਟਰਾ ਪੁਆਇੰਟ ਪੀਆਰ ਦੀ ਫਾਈਲ ਨੂੰ ਮਜ਼ਬੂਤ ਕਰਨ ਵਿੱਚ ਬਹੁਤ ਸਹਾਈ ਸਿੱਧ ਹੁੰਦੇ ਹਨ। ਇਸ ਲਈ ਸਿਰਫ ਪੜ੍ਹਾਈ ਹੀ ਨਹੀਂ, ਸਗੋਂ ਸਹੀ ਖੇਤਰ ਵਿੱਚ ਕੰਮ ਕਰਨ ਲਈ ਵੀ ਧਿਆਨ ਦਿਵੋ। ਤੀਜਾ ਤੇ ਬਹੁਤ ਹੀ ਜ਼ਰੂਰੀ ਤਰੀਕਾ ਕੀ ਹੈ? ਤੁਸੀਂ ਉਹ ਕੋਰਸ ਚੁਣੋ ਜਿਨ੍ਹਾਂ ਦੀ ਕੈਨੇਡਾ ਵਿੱਚ ਸਭ ਤੋਂ ਵੱਧ ਮੰਗ ਹੈ। Health care, social work, science, technology, engineering, ਖੇਤੀਬਾੜੀ ਅਤੇ ਐਜੂਕੇਸ਼ਨ ਅਜਿਹੇ ਖੇਤਰ ਹਨ ਜਿੱਥੇ ਕਾਮਿਆਂ ਦੀ ਭਾਰੀ ਕਮੀ। ਐਕਸਪ੍ਰੈਸ ਐਂਟਰੀ ਦੀ ਸਪੈਸ਼ਲ ਓਕੂਪੇਸ਼ਨ ਕੈਟਾਗਰੀ ਤਹਿਤ ਇਹਨਾਂ ਨੌਕਰੀਆਂ ਵਾਲੇ ਲੋਕਾਂ ਨੂੰ ਪੀਆਰ ਦੇਣ ਵਿੱਚ ਪਹਿਲ ਦਿੱਤੀ ਜਾਂਦੀ ਹੈ। ਜੇਕਰ ਤੁਹਾਡੀ ਡਿਗਰੀ ਇਹਨਾਂ ਫੀਲਡ ਵਿੱਚੋਂ ਹੈ, ਤਾਂ ਤੁਹਾਡੀ ਪੀਆਰ ਦਾ ਰਸਤਾ ਬਹੁਤ ਸੌਖਾ ਹੋ ਜਾਂਦਾ ਹੈ। ਚੌਥਾ ਤਰੀਕਾ ਹੈ ਆਪਣਾ ਨੈਟਵਰਕ ਮਜ਼ਬੂਤ ਰੱਖਣਾ। ਕੈਨੇਡਾ ਵਿੱਚ ਬਹੁਤ ਸਾਰੀਆਂ ਨੌਕਰੀਆਂ ਅਜਿਹੀਆਂ ਹੁੰਦੀਆਂ ਹਨ ਜੋ ਆਮ ਤੌਰ ਤੇ ਵਿਗਿਆਪਨਾਂ ਵਿੱਚ ਨਹੀਂ ਆਉਂਦੀਆਂ, ਸਗੋਂ ਰੈਫਰਲ ਰਾਹੀਂ ਮਿਲਦੀਆਂ ਹਨ। ਆਪਣੇ ਕਾਲਜ ਜਾਂ ਯੂਨੀਵਰਸਿਟੀ ਦੇ ਪੁਰਾਣੇ ਵਿਦਿਆਰਥੀਆਂ ਨਾਲ ਜੁੜੇ ਰਹੋ। ਉਹ ਤੁਹਾਨੂੰ ਨਾ ਸਿਰਫ ਸਹੀ ਰਾਹ ਦਿਖਾ ਸਕਦੇ ਹਨ, ਸਗੋਂ ਚੰਗੀ ਕੰਪਨੀਆਂ ਵਿੱਚ ਤੁਹਾਡਾ ਰੈਫਰਲ ਵੀ ਪਵਾ ਸਕਦੇ ਹਨ। ਯਾਦ ਰੱਖੋ, ਕੈਨੇਡਾ ਵਿੱਚ ਤੁਹਾਡਾ ਨੈਟਵਰਕ ਹੀ ਤੁਹਾਡੀ ਸਭ ਤੋਂ ਵੱਡੀ ਤਾਕਤ ਹੈ। ਪੰਜਵਾਂ ਤੇ ਸਭ ਤੋਂ ਪ੍ਰਭਾਵਸ਼ਾਲੀ ਤਰੀਕਾ ਕੀ ਹੈ? ਫ੍ਰੈਂਚ ਭਾਸ਼ਾ ਸਿੱਖਣਾ। ਜੇਕਰ ਤੁਸੀਂ ਅੰਗਰੇਜ਼ੀ ਦੇ ਨਾਲ-ਨਾਲ ਇੰਟਰਮੀਡੀਏਟ ਲੈਵਲ ਦੀ ਫ੍ਰੈਂਚ ਸੇ ਵੀ ਸਿੱਖ ਲੈਂਦੇ ਹੋ, ਤਾਂ ਤੁਹਾਨੂੰ ਪੰਜਾਹ ਵਾਧੂ ਸੀਆਰਐਸ ਸਕੋਰ ਪੁਆਇੰਟ ਮਿਲ ਸਕਦੇ ਹਨ। ਖਾਸ ਕਰਕੇ ਕਿਊਬਿਕ ਵਰਗੇ ਇਲਾਕਿਆਂ ਵਿੱਚ ਫ੍ਰੈਂਚ ਜਾਣਨ ਵਾਲਿਆਂ ਨੂੰ ਪੀਆਰ ਲਈ ਪਹਿਲ ਦਿੱਤੀ ਜਾਂਦੀ ਹੈ। ਆਪਣੀ ਡਿਗਰੀ ਤੋਂ ਬਾਅਦ ਜਾਂ ਪੜ੍ਹਾਈ ਦੇ ਦੌਰਾਨ ਫ੍ਰੈਂਚ ਸਿੱਖ ਕੇ ਤੁਸੀਂ ਬਾਕੀ ਵਿਦਿਆਰਥੀਆਂ ਨਾਲੋਂ ਕਈ ਕਦਮ ਅੱਗੇ ਨਿਕਲ ਸਕਦੇ ਹੋ ਅਤੇ ਜਲਦੀ ਪੱਕੇ ਹੋ ਸਕਦੇ ਹੋ। ਦੋਸਤੋ, ਇਹ ਸਨ ਉਹ ਪੰਜ ਤਰੀਕੇ ਜੋ ਤੁਹਾਨੂੰ ਕੈਨੇਡਾ ਵਿੱਚ ਪੱਕੇ ਹੋਣ ਵਿੱਚ ਮਦਦ ਕਰਨਗੇ। ਜੇਕਰ ਤੁਸੀਂ ਸਹੀ ਯੋਜਨਾਬੰਦੀ ਨਾਲ ਚੱਲਦੇ ਹੋ, ਤਾਂ ਕੈਨੇਡਾ ਪੀਆਰ ਲੈਣੀ ਕੋਈ ਅਸੰਭਵ ਕੰਮ ਨਹੀਂ ਹੈ। ਉਮੀਦ ਹੈ ਕਿ ਤੁਹਾਨੂੰ ਇਹ ਜਾਣਕਾਰੀ ਫਾਇਦੇਮੰਦ ਲੱਗੀ ਹੋਵੇਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਧੰਨਵਾਦ।